ਜਪ ਗੁਰ ਗੋਪਾਲ
ਪ੍ਰਭ ਸੋਈ।
ਮੇਰੇ ਮਨ, ਮੇਰੇ ਮਨ ਜਪ, ਮੇਰੇ ਮਨ, ਮੇਰੇ ਮਨ, ਮੇਰੇ ਮਨ, ਮੇਰੇ ਮਨ ਜਪ, ਮੇਰੇ ਮਨ, ਮੇਰੇ ਮਨ ਜਪ।
ਵਡਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ
ਭੇਟਤ ਦੁਰਮਤ ਖੋਈ।
ਪਿਆਰਿਓ, ਆਹ ਪੰਕਤੀ ਬੜੀ ਸਮਝਣ ਵਾਲੀ ਹੈ, ਕਿਉਂਕਿ ਆਮ ਕਰਕੇ ਆਪਾਂ ਸ਼ਬਦ ਸੁਣਦੇ ਆ ਨਾ ਵੀ ਸੰਗਤ ਵੱਡਿਆਂ ਭਾਗਾਂ ਨਾਲ ਮਿਲਦੀ ਹੈ, ਤੇ ਮਹਾਰਾਜ ਨੇ ਬਾਣੀ ਵਿੱਚ ਕਿਹਾ ਵੀ ਹੈ, ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਪੜ੍ਹਦੇ ਨਾ ਆਪਾਂ? ਤੇ ਮਹਾਰਾਜ ਹੁਣ ਕਹਿੰਦੇ ਬੜਿਆਂ ਵੱਡਿਆਂ ਭਾਗਾਂ ਵਾਲੇ ਹੁੰਦੇ ਜਿੱਥੇ ਗੁਰੂ ਕਾ ਕੀਰਤਨ ਕਥਾ ਵਿਚਾਰ ਹੁੰਦੀ ਹੋਵੇ, ਉੱਥੇ ਬਹਿ ਕੇ ਗੁਰਮੁਖ ਪਿਆਰੇ ਸੰਗਤ ਦਾ ਆਨੰਦ ਲੈਣ। ਕਿਉਂ? ਸੰਗਤ ਕਿਹੜੀ ਆ? ਮਹਾਰਾਜ ਕਹਿੰਦੇ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਜਿੱਥੇ ਹੁਕਮ ਦੀ ਗੱਲ ਹੁੰਦੀ, ਨਾਮ ਦੀ ਗੱਲ ਹੁੰਦੀ। ਕਿਉਂਕਿ ਸੰਗਤ ਆ ਰਹੀ ਆ, ਜਾ ਰਹੀ ਆ, ਬਾਹਰ ਦੁਕਾਨਾਂ ਤੇ ਜਾ ਕੇ ਦੇਖੋ, ਲਾਈਨਾਂ ਲੱਗੀਆਂ ਪਈਆਂ, ਪਾਰਕਿੰਗ ਵਿੱਚ ਲਾਈਨਾਂ ਲੱਗੀਆਂ ਗੱਲਾਂ ਵਾਲਿਆਂ ਦੀਆਂ। ਪਰ ਵਡਭਾਗੇ ਤਾਂ ਉਹੀ ਆ ਜਿਹੜੇ ਇੱਥੇ ਸੰਗਤ ਵਿੱਚ ਬਹਿ ਕੇ ਨਾਮ ਜਪਦੇ। ਮਹਾਰਾਜ ਨੇ ਕਿਹਾ, ਕਹਿੰਦੇ ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਸੰਗਤ ਵਿੱਚ ਬਹਿ ਕੇ ਨਾਮ ਜਪਣ ਨਾਲ ਜਿਹੜੀ ਦੁਰਮਤ ਆ ਨਾ, ਉਹ ਦੂਰ ਹੁੰਦੀ। ਆਪਾਂ ਸ਼ਬਦ ਪੜ੍ਹਦੇ ਹਾਂ ਬੜੀ ਬੜੀ ਸੰਗਤ ਵਿੱਚ, ਗੁਣ ਗਾਵਤ ਤੇਰੀ ਉਤਰਸ ਮੈਲ ਬਿਨਸ ਜਾਏ ਹਉਮੈ ਕਿਛ ਫੈਲ। ਤੇ ਮੈਂ ਤਾਂ ਬੇਨਤੀ ਕਰਨ ਲੱਗਾ ਕਿਉਂਕਿ ਨਾ ਹਰ ਐਤਵਾਰ ਇਦਾਂ ਹੀ ਹੁੰਦਾ। ਚਲੋ ਸਾਡੀ ਤੇ ਸੇਵਾ ਸਾਨੂੰ ਮਹਾਰਾਜ ਨੇ ਬਖਸ਼ੀ, ਅਸੀਂ ਸੇਵਾ ਕਰੀ ਜਾਣੀ ਆ, ਪਰ ਅਫਸੋਸ ਉਦੋਂ ਹੁੰਦਾ ਜਦੋਂ ਨਾ ਕੋਈ ਆਉਂਦਾ ਤੇ ਬਿਨਾਂ ਲਾਹਾ ਲਿਆ ਹੀ ਚਲੇ ਜਾਂਦਾ। ਅਸੀਂ ਤਾਂ ਮੈਂ ਬਾਰ-ਬਾਰ ਬਚਨ ਕਰਦਾ ਹੁੰਦਾ, ਗੁਰੂ ਪਿਆਰਿਓ, ਆਪਾਂ ਹੁਣੇ ਪ੍ਰਮਾਣ ਲਾਇਆ ਸੀ ਨਾ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋ ਕੀਨੋ ਸੋ ਲਾਭ। ਉਹ ਕਹਿੰਦੇ ਭਾਵੇਂ 2 ਮਿੰਟ ਬਹਿ ਕੇ ਜਪ, ਘੱਟੋ ਘੱਟ ਜਪ ਤਾਂ ਸਹੀ, ਤੈਨੂੰ ਲਾਹਾ ਮਿਲ ਜਾਏ ਪਿਆਰਿਆ, ਤੇਰਾ ਆਣਾ ਸਫਲ ਹੋ ਜਾਏ। ਹੁਣ ਬਹੁਤਾਂਤ ਸੰਗਤ ਇੱਥੇ ਬਹਿੰਦੀ ਕਿਉਂ ਨਹੀਂ? ਕਿਉਂਕਿ ਇੱਥੇ ਗਰਮੀ ਬੜੀ ਹੈ।
ਮੈਂ ਇੱਕ ਸਿੰਘ ਨੂੰ ਕਿਹਾ, ਮੈਂ ਕਿਹਾ ਵੀ ਕਾਕਾ, ਤੁਸੀਂ ਬਹਿੰਦੇ ਕਿਉਂ ਨਹੀਂ? ਕਹਿੰਦਾ, ਭਾਈ ਸਾਹਿਬ, ਗਰਮੀ ਬੜੀ ਹੁੰਦੀ, ਕੀ ਕਰੀਏ ਜੀ, ਉੱਪਰ ਏਸੀ ਲੱਗਾ, ਉੱਥੇ ਜਾ ਕੇ ਘੜੀ ਬਹਿ ਲਈਦਾ। ਮੈਂ ਕਿਹਾ, ਚਲ ਮੁਬਾਰਕ ਹੈ, ਉੱਪਰ ਬੈਠ, ਬਹਿ ਕੇ ਉੱਥੇ ਗੱਲਾਂ ਕਰਕੇ ਚੱਲ ਜਾਂਦਾ ਕਿ ਨਾਮ ਜਪਦਾ? ਕਹਿੰਦਾ ਜੀ, ਸੁਣਦਾ ਉੱਥੇ ਕੁਛ ਨਹੀਂ, ਕਿਉਂਕਿ ਸੰਗਤ ਦਾ ਰਸ਼ ਬਹੁਤ ਹੁੰਦਾ ਉੱਥੇ। ਪਰ ਬਹਿਣਾ ਮੁਬਾਰਕ ਆ। ਗਰਮੀ ਸਰਦੀ ਨਹੀਂ ਦੇਖ ਹੁੰਦੀ ਜਦੋਂ ਨਾਮ ਜਪਣਾ ਹੋਵੇ। ਜਦੋਂ ਅੰਦਰ ਪਿਆਰੇ ਦੇ ਨਾਲ ਤਾਂਘ ਹੋਵੇ ਨਾ, ਨਾ ਗਰਮੀ ਤੇ ਨਾ ਸਰਦੀ ਦੇਖ ਹੁੰਦੀ। ਮੈਨੂੰ ਮਹਾਰਾਜ ਦਾ ਬਚਨ ਯਾਦ ਆ ਗਿਆ, ਜਿਹੜੇ ਪਿਆਰ ਵਾਲੇ ਨੇ। ਦਾਸ ਕੈਨੇਡਾ ਸੀ, 17-18 ਦੀ ਗੱਲ ਹੈ। ਜਿਹੜੇ ਪਿਆਰ, ਹਠ ਨਹੀਂ, ਇਹ ਪਿਆਰ ਦੀ ਗੱਲ ਹੈ। ਮੈਂ ਤਕਰੀਬਨ ਉੱਥੇ ਸਰਦੀਆਂ ਸੀ ਤੇ ਵੈਨਕੂਵਰ ਸੀਗਾ ਤੇ ਮੈਨੂੰ ਇੱਕ ਹਫ਼ਤੇ ਵਾਸਤੇ ਉਹਨਾਂ ਨੇ ਭੇਜਿਆ ਪ੍ਰਿੰਸ ਜਾਰਜ, ਸਭ ਤੋਂ ਉੱਚਾ ਇਲਾਕਾ BC ਦਾ, ਪਹਾੜੀਆਂ ਉੱਥੇ ਖਤਮ ਹੋ ਜਾਂਦੀਆਂ। ਉੱਥੇ ਅਸੀਂ ਕੀਰਤਨ ਕਰਨ ਗਏ ਸੀ ਇੱਕ ਹਫ਼ਤਾ ਗੁਰੂ ਨਾਨਕ ਮਹਾਰਾਜ ਦੇ ਗੁਰਪੁਰਬ ਤੇ। ਉੱਥੇ ਇੱਕ ਸਿੰਘ ਸੀ, ਉਹ ਅਸੀਂ ਸਵੇਰੇ ਜਿੱਦਾਂ ਹੁਣ ਆਸਾ ਦੀ ਵਾਰ ਲਾ ਕੇ ਤੇ ਮੈਂ ਠੰਡ ਬਹੁਤ ਉੱਥੇ, ਉੱਥੇ -20 ਚੱਲਦਾ, -20 ਚੱਲਦਾ ਤੇ ਮੈਂ ਬਾਹਰ ਨਿਕਲਿਆ ਤੇ ਮੈਂ ਕੀ ਦੇਖਦਾ ਕਿ ਕੋਈ ਬੈਠਾ ਆ ਲੱਗਦਾ ਮੈਨੂੰ ਉੱਥੇ ਪਰਲੇ ਪਾਸੇ। ਉਹ ਜਵਾਨ ਨੇ ਚੌਂਕੜਾ ਮਾਰਿਆ -20 'ਚ, ਬੁੱਕਲ ਮਾਰੀ ਹੋਈ ਸੀ, ਉਹਦੇ ਉੱਤੇ ਐਡੀ ਬਰਫ਼ ਜੰਮੀ ਸੀ। ਉਹ ਮੈਂ ਭਲਾ ਪੁਰਖਾ ਫਟਾਫਟ ਗਿਆ, ਮੈਂ ਉਹਨੂੰ ਉਠਾ ਲਿਆ। ਉਹ ਮੈਂ ਕਿਹਾ, ਜਵਾਨ ਅੰਦਰ ਚੱਲ। ਕਹਿੰਦਾ, ਬਾਬਾ ਜੀ, ਮੇਰਾ ਰੋਜ਼ ਦਾ ਕੰਮ ਆ, ਮੈਨੂੰ ਕੋਈ ਦਿੱਕਤ ਨਹੀਂ। ਫੇਰ ਮੈਨੂੰ ਸਮਝ ਆਈ ਵੀ ਜਿਹੜੇ ਪਿਆਰ ਵਾਲੇ ਨੇ ਨਾ, ਉਹ ਸਰਦੀ ਤੇ ਗਰਮੀ ਨਹੀਂ ਦੇਖਦੇ, ਉਹਨਾਂ ਨੂੰ ਲੱਗਦੀ ਵੀ ਨਹੀਂ। ਹੁਣ -20 'ਚ ਮੈਂ ਗਿਆ, ਮੈਂ ਉਹਨੂੰ ਜਾ ਕੇ ਠਾ ਲਿਆ ਤੇ ਮੇਰੇ ਹੱਥਾਂ ਤੇ ਬਰਫ਼ ਜੰਮ ਗਈ, ਸੁੰਨ ਹੋ ਗਏ -20 'ਚ। ਤੇ ਉਹ ਜਵਾਨ ਪਤਾ ਨਹੀਂ ਕਦੋਂ ਦਾ ਬੈਠਾ ਸੀ। ਮੈਂ ਤਾਂ ਇਹ ਬਚਨ ਮੈਂ ਅੱਜ ਤੱਕ ਸਾਂਝਾ ਨਹੀਂ ਕੀਤਾ, ਮੈਂ ਤੁਹਾਡੇ ਨਾਲ ਤਾਂ ਸਾਂਝਾ ਕਰਨ ਲੱਗਾ, ਕਿਉਂਕਿ ਜਿਹੜੇ ਨਾਮ ਜਪਣ ਵਾਲੇ ਨੇ ਨਾ, ਸਰਦੀ ਗਰਮੀ ਨਹੀਂ ਲੱਗਦੀ ਹੁੰਦੀ। ਜਦੋਂ ਨਾਮ ਦੀ ਅੰਦਰ ਤਾਂਘ ਪੈਦਾ ਹੋ ਜਾਵੇ ਵੀ ਜਪਣਾ ਆ, ਚੌਂਕੜਾ ਲਾਣਾ ਸਿਮਰਨ ਨਾਲ, ਤੇ ਫਿਰ ਗੁਰੂ ਬਖਸ਼ਿਸ਼ ਵੀ ਕਰਦਾ ਹੈ। ਐਡੀ ਐਡੀ ਬਰਫ਼ ਸੀ ਉਹਦੇ ਉੱਪਰ, ਮੈਂ ਆਪ ਝਾੜੀ। ਇਸ ਵਾਸਤੇ ਗੁਰਮੁਖੋ, ਸਰਦੀ ਗਰਮੀ ਨਾ ਦੇਖਿਆ ਕਰੋ। ਆ ਜਿਹੜਾ ਘੰਟਾ ਬਤੀਤ ਕੀਤਾ ਨਾ ਕੀਰਤਨ 'ਚ ਬਹਿ ਕੇ, ਇਹਨੇ ਸਾਡੇ ਸਦੀਆਂ ਦੇ ਪਾਪ ਕੱਟ ਦੇਣੇ। ਆਖੋ ਸਤਨਾਮ। ਇਹ ਸਾਨੂੰ ਸਮਝ ਬਾਅਦ 'ਚ ਲੱਗਣੀ, ਹੁਣ ਨਹੀਂ ਲੱਗਣੀ। ਜਦੋਂ ਲੇਖਾ ਹੋਣਾ, ਫਿਰ ਪਤਾ ਲੱਗਣਾ ਵੀ ਨਾਮ ਜਪਣ ਦਾ ਭਲਾ ਕਿੰਨਾ ਕੁ ਸੀ, ਫਾਇਦਾ ਕਿੰਨਾ ਕੁ ਸੀ। ਇਸ ਲਈ ਮਹਾਰਾਜ ਕਹਿੰਦੇ, ਪਿਆਰਿਆ, ਵੱਡਿਆਂ ਭਾਗਾਂ ਵਾਲਾ ਤੂੰ ਸੰਗਤ ਵਿੱਚ ਬਹਿ ਕੇ ਨਾਮ ਜਪ ਰਿਹਾ ਆ, ਵੱਡਿਆਂ ਭਾਗਾਂ ਵਾਲਾ। ਸਾਨੂੰ ਗੁਰੂ ਨੇ ਬਖਸ਼ਿਸ਼ ਕੀਤੀ ਬਹਿ ਕੇ ਨਾਮ ਜਪਣ। ਸੋ ਆਓ, ਸਮਾਂ ਬਹੁਤ ਘੱਟ ਹੈ, 15 ਤੋਂ 20 ਮਿੰਟ ਤਕਰੀਬਨ ਰਹਿ ਗਏ ਆਪਣੇ। ਸਾਰੇ ਰਲ ਕੇ ਸ਼ਬਦ ਦੀਆਂ ਪੰਕਤੀਆਂ ਪੜ੍ਹੀਏ ਜੀ। ਵਡ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਗੁਰਮਤਿ ਕੋਈ। ਤਿਨ ਭੇਟਤ ਗੁਰਮਤਿ ਕੋਈ। ਜਪ ਗੁਰ ਗੋਪਾਲ ਪ੍ਰਭ ਸੋਈ। ਜਪ ਗੁਰ ਗੋਪਾਲ ਪ੍ਰਭ ਸੋਈ।
ਜਪ। ਸੋਈ। ਮੇਰੇ ਮਨ, ਮੇਰੇ ਮਨ ਜਪ। ਮੇਰੇ ਮਨ, ਮੇਰੇ ਮਨ ਜਪ। ਮੇਰੇ ਮਨ, ਮੇਰੇ ਮਨ ਜਪ। ਮੇਰੇ ਮਨ, ਮੇਰੇ ਮਨ ਜਪ, ਜਪ, ਜਪ। ਵਾਹਿਗੁਰੂ, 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 ਵਾਹਿਗੁਰੂ। ਜਪੋ ਪਿਆਰੋ, ਵਾਹਿਗੁਰੂ, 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 ਜਪਤਾ ਏਕੋ ਨਾਮਾ, ਜਪਤਾ ਏਕੋ ਨਾਮਾ, ਜਪਤਾ ਏਕੋ।